ਅੱਜ ਆਪਾਂ ਪਹੁੰਚੇ ਹਾਂ ਪਿੰਡ ਘੱਲੂ, Abohar ਤੋਂ Fazilka ਰੋਡ ਤੇ ਸਥਿਤ ਪਿੰਡ ਘੱਲੂ, Punjab Arts ਦੇ ਨਾਂ ਤੇ ਮਸ਼ਹੂਰ ਸਾਡੇ ਦੋਸਤ Om prakash ਇਸ ਦੁਕਾਨ ਦੇ ਓਨਰ ਹੈ। ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ।
ਸਾਡੇ ਜਿੰਨੇ ਵੀ ਦਰਸ਼ਕ ਵੇਖਣ ਵਾਲੇ ਆ, ਉਹਨਾਂ ਨੂੰ ਜਾਣਕਾਰੀ ਦਿਓ, ਕਿਹੜੇ ਕਿਹੜੀਆਂ ਆਪਾਂ ਲੈਮੀਨੇਸ਼ਨ ਇੱਥੇ ਦੁਕਾਨ ਤੇ ਕਰਦੇ ਹਾਂ, ਕੀ ਕੀ ਰੇਟਸ ਆ ਉਹਨਾਂ ਦੇ, ਕੀ ਕੀ ਬੈਨੀਫਿਟ ਹੈ ਜਿਹੜੇ ਆਪਾਂ ਦਰਸ਼ਕਾਂ ਨੂੰ ਦੇਣੇ ਆ, ਉਹ ਸਾਂਝੇ ਕਰੋ ਜੀ।
ਦੇਖੋ ਜੀ ਕੇਵਲ ਜੀ, ਪਹਿਲਾਂ ਤਾਂ ਤੁਹਾਡਾ ਆਪਣੀ ਦੁਕਾਨ ਤੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ, ਸ਼ੁਕਰੀਆ। ਤੇ ਇੱਥੇ ਆਪਣੇ ਕੋਲ ਜੀ ਬਾਈਕ ਲੈਮੀਨੇਸ਼ਨ, ਰੇਡੀਅਮ ਟੇਪ, ਗੱਡੀਆਂ ਦੀਆਂ, ਮੋਟਰਸਾਈਕਲਾਂ ਦੀਆਂ ਨੰਬਰ ਪਲੇਟਾਂ, ਮੋਟਰਸਾਈਕਲਾਂ ਦਾ ਸਪੇਅਰ ਪਾਰਟ, ਲਾਈਟਾਂ, ਹੋਰਨ, ਇੰਡੀਕੇਟਰ, ਥ੍ਰੀ ਐਮ ਟੇਪਿੰਗ ਵਗੈਰਾ, ਰੇਡੀਅਮ ਵਗੈਰਾ, ਪੀ ਪੀ ਐਫ, ਯਾਨੀ ਕਿ ਸਪੇਅਰ ਪਾਰਟ, ਅਸੈਸਰੀ, ਗੱਡੀਆਂ ਦੀ, ਮੋਟਰਸਾਈਕਲਾਂ ਦਾ ਸਪੇਅਰ ਪਾਰਟ ਵਧੀਆ ਕੁਆਲਿਟੀ ਦਾ ਇੱਥੇ ਹਰ ਤਰ੍ਹਾਂ ਦਾ ਅਵੇਲੇਬਲ ਹੈ ਆਪਣੇ ਕੋਲ। ਤੇ ਲੈਮੀਨੇਸ਼ਨ ਦੇ ਵਿੱਚ ਆਪਾਂ ਕਹਿ ਲੈਂਦੇ ਹਾਂ, ਲੈਮੀਨੇਸ਼ਨ ਕਈ ਤਰ੍ਹਾਂ ਦੇ ਆਉਂਦੇ ਆ, ਸਕ੍ਰੈਚਲੈਸ ਆਉਂਦੇ ਆ, ਐਚ ਡੀ ਲੈਮੀਨੇਸ਼ਨ ਆਉਂਦੇ ਆ, ਵਧੀਆ ਕੁਆਲਿਟੀ ਦਾ ਲੈਮੀਨੇਸ਼ਨ ਹੈ, ਬਾਈਕ ਲੈਮੀਨੇਸ਼ਨ ਹੈ, ਸਮੋਕ ਲੈਮੀਨੇਸ਼ਨ ਹੈ, ਜਿਹਨੂੰ ਅੱਜ ਕੱਲ੍ਹ ਮੁੰਡੇ ਖੁੰਡੇ ਥੋੜ੍ਹੇ ਜ਼ਿਆਦਾ ਪਸੰਦ ਕਰਦੇ ਹੈ ਤੇ ਬਹੁਤ ਹੀ ਵਧੀਆ ਡਿਮਾਂਡੇਬਲ ਚੀਜ਼ ਹੈ। ਤੇ ਆਪਣੇ ਕੋਲ ਗੱਡੀਆਂ ਦੇ, ਮੋਟਰਸਾਈਕਲਾਂ ਦੇ ਸਟਿੱਕਰ, ਹਰ ਤਰ੍ਹਾਂ ਦੇ ਸਟਿੱਕਰ ਅਵੇਲੇਬਲ ਹੁੰਦੇ ਆ, ਅਸੈਸਰੀ, ਗੱਡੀਆਂ ਦੀ, ਮੋਟਰਸਾਈਕਲਾਂ ਦੀ ਅਸੈਸਰੀ, ਸਪੇਅਰ ਪਾਰਟ ਵਧੀਆ ਟੌਪ ਕੁਆਲਿਟੀ ਦਾ ਆਪਣੇ ਕੋਲ ਸਾਰਾ ਸਪੇਅਰ ਪਾਰਟ ਅਵੇਲੇਬਲ ਹੁੰਦਾ ਹੈ। ਤੇ ਆਪਣੀ ਸ਼ਾਪ Abohar Fazilka ਰੋਡ ਤੇ ਮੇਨ ਪੀ ਐਨ ਬੀ ਬੈਂਕ ਦੇ ਬਿਲਕੁਲ ਸਾਹਮਣੇ Punjab Arts ਦੇ ਨਾਂ ਤੋਂ ਆਪਣੀ ਸ਼ਾਪ ਹੋ ਗਈ ਹੈ। ਤੇ ਇੱਕ ਵਾਰੀ ਪਹੁੰਚ ਕੇ ਸੇਵਾ ਦਾ ਮੌਕਾ ਜ਼ਰੂਰ ਦਿਓ ਤੇ ਤੁਹਾਨੂੰ ਵਧੀਆ ਤੋਂ ਵਧੀਆ ਲੈਮੀਨੇਸ਼ਨ ਦੇ ਵਿੱਚ ਕੁਆਲਿਟੀ ਦੇਵਾਂਗੇ, ਵਧੀਆ ਵਾਜਿਬ ਰੇਟਾਂ ਤੇ, ਨਾਲੇ ਸ਼ਹਿਰ ਨਾਲੋਂ ਵਾਜਿਬ ਰੇਟ, ਵਧੀਆ ਟੌਪ ਕੁਆਲਿਟੀ ਦਾ ਲੈਮੀਨੇਸ਼ਨ ਹੋਊਗਾ ਤੇ ਵਧੀਆ ਫੈਸਿਲਿਟੀ ਪ੍ਰੋਵਾਈਡ ਕਰਾਵਾਂਗੇ ਤੁਹਾਨੂੰ।
ਨੌਜਵਾਨਾਂ ਦੇ ਵਿੱਚ ਕਰੇਜ ਜਿਹੜੇ ਲੈਮੀਨੇਸ਼ਨ ਕਰਾਉਣ ਦਾ ਕਿਹੜਾ ਕਰੇਜ ਹੈ, ਜਿਹੜੇ ਆਮ ਤੌਰ ਤੇ ਦੇਖਿਆ ਨੌਜਵਾਨ ਸਭ ਤੋਂ ਜ਼ਿਆਦਾ ਕਰਾਉਂਦੇ?
ਹਾਂਜੀ ਹਾਂਜੀ ਨੌਜਵਾਨਾਂ ਦੇ ਵਿੱਚ ਅੱਜ ਕੱਲ੍ਹ ਜਿਹੜਾ ਕਰੇਜ ਹੈਗਾ ਬਾਈਕ ਨੂੰ, ਇੱਕ ਤਾਂ ਸਿੰਪਲ ਲੈਮੀਨੇਸ਼ਨ ਹੁੰਦਾ ਹੈ, ਇੱਕ ਚੱਲੀ ਜਾਂਦਾ ਆਪਣੇ ਸਮੋਕ ਲੈਮੀਨੇਸ਼ਨ। ਸਮੋਕ ਲੈਮੀਨੇਸ਼ਨ ਦਾ ਬਹੁਤ ਵਧੀਆ ਹੈਗਾ, ਮਤਲਬ ਅੱਜ ਕੱਲ੍ਹ ਥੋੜ੍ਹਾ ਪਪੂਲਰ ਹੈ, ਮੁੰਡੇ ਖੁੰਡੇ ਜਿਵੇਂ ਕਰਾਉਂਦੇ ਹੈ, ਬਾਈਕ ਮੋਡੀਫਾਈ ਕਰਾਉਂਦੇ ਹੈ, ਲਾਈਟਿੰਗ ਵਗੈਰਾ ਹਰ ਤਰ੍ਹਾਂ ਦੀ ਉਹ ਵੀ ਅਵੇਲੇਬਲ ਹੈ। ਸਮੋਕ ਲੈਮੀਨੇਸ਼ਨ ਜ਼ਿਆਦਾ ਕਰਾਉਂਦੇ ਹੈ, ਵਧੀਆ ਕੁਆਲਿਟੀ ਦੇ ਹੋਰਨ ਹੋ ਗਏ, ਲਾਈਟਾਂ ਹੋ ਗਈਆਂ, ਝੰਡੇ ਝੁੰਡੇ, ਯਾਨੀ ਕਿ ਹਰੇਕ ਤਰ੍ਹਾਂ ਦੇ ਸਟਿੱਕਰ, ਮੋਡੀਫਿਕੇਸ਼ਨ ਦਾ ਸਮਾਨ, ਰੈਪਿੰਗ ਦਾ ਸਮਾਨ, ਵਧੀਆ ਨੰਬਰ ਪਲੇਟਾਂ, ਫਰੇਮ, ਹਰੇਕ ਤਰ੍ਹਾਂ ਦਾ ਆਪਣੇ ਕੋਲ ਅਵੇਲੇਬਲ ਹੁੰਦਾ ਜੀ। ਤੇ ਇੱਕ ਵਾਰੀ ਸੇਵਾ ਦਾ ਮੌਕਾ ਦਿਓ ਤੇ ਤੁਹਾਨੂੰ ਵਧੀਆ ਤੋਂ ਵਧੀਆ ਕੁਆਲਿਟੀ ਦੇਵਾਂਗੇ ਜੀ।
ਇੱਕ ਵਾਰੀ ਆਪਣੇ ਦਰਸ਼ਕਾਂ ਨੂੰ ਨੰਬਰ ਦਾ ਜ਼ਰੂਰ ਦੱਸ ਦਿਓ।
ਹਾਂਜੀ, ਆਪਣਾ ਕੰਟੈਕਟ ਨੰਬਰ ਹੈਗਾ ਜੀ seven double zero nine eight zero nine four zero one.
ਇਹ ਤੁਸੀਂ ਦੇਖ ਰਹੇ ਹੋ Punjab Arts ਦੇ ਨਾਂ ਤੇ ਇਹ ਦੁਕਾਨ ਪਿੰਡ ਘੱਲੂ, ਜ਼ਿਲ੍ਹਾ Fazilka ਵਿੱਚ ਸਥਿਤ ਹੈ, ਜਿੱਥੇ ਹਰ ਤਰ੍ਹਾਂ ਦਾ ਲੈਮੀਨੇਸ਼ਨ ਇਸ ਦੁਕਾਨ ਤੇ ਕੀਤਾ ਜਾਂਦਾ ਹੈ। ਤਸਵੀਰਾਂ ਦੇਖ ਰਹੇ ਹੋ, ਜਿੱਥੇ Punjab Arts ਦੇ ਨਾਂ ਤੇ ਇਹ ਦੁਕਾਨ ਹੈ। ਤੁਸੀਂ ਇਸ ਇਲਾਕੇ ਦੇ ਇਹਨਾਂ ਕੋਲੇ ਆ ਕੇ ਇੱਕ ਵਾਰੀ ਜ਼ਰੂਰ ਮੌਕਾ ਦਿਓ। ਵਾਜਬ ਰੇਟਾਂ ਤੇ ਇਹਨਾਂ ਦਾ ਜਿਹੜਾ ਲੈਮੀਨੇਸ਼ਨ ਦਾ ਕੰਮ ਕੀਤਾ ਜਾਂਦਾ ਹੈ। ਤੁਸੀਂ ਵੀ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ।